ਸਾਡੇ ਭੈਣ ਰਵਿੰਦਰ ਕੌਰ ਜੀ, ਮੇਰੇ ਬਲਿੰਗ ਜੀ, ਸਾਡੇ ਸੈਕਟਰੀ ਸਾਹਿਬ ਪਤਵੰਤ ਸਿੰਘ ਜੀ, ਸੰਜੇ ਸਿੰਗਲਾ ਜੀ, ਸਾਰੇ ਸਮੁੱਚਾ ਸਾਡਾ ਮਾਰਕੀਟ ਕਮੇਟੀ ਦਾ ਪਰਿਵਾਰ, ਸਾਡੇ ਸਾਰੇ ਇਹਨਾਂ ਦੇ ਰਿਲੇਟਡ ਬੱਚੇ, ਸਾਰੇ ਫੈਮਿਲੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਭੈਣ ਰਵਿੰਦਰ ਕੌਰ ਆਪਣਾ ਬਹੁਤ ਹੀ ਜਿਹੜਾ ਨੌਕਰੀ ਦਾ ਕਾਰਜਕਾਲ ਸੀ, ਵਧੀਆ ਤਰੀਕੇ ਨਾਲ ਨਿਭਾ ਕੇ ਇੱਜ਼ਤ ਇਮਾਨ ਦੇ ਨਾਲ ਅੱਜ ਰਿਟਾਇਰ ਹੋਏ ਨੇ। ਸਾਡਾ ਸਮੁੱਚਾ ਪਰਿਵਾਰ ਇਸ ਰਿਟਾਇਰਮੈਂਟ ਤੋਂ ਮੁਬਾਰਕਬਾਦ ਦਿੰਦਾ ਹੈ ਤੇ ਨਾਲ ਹੀ ਅਸੀਂ ਕਾਮਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਭੈਣ ਜੀ ਨੇ ਆਪਣਾ ਇਹ ਡਿਊਟੀ ਵਾਲਾ ਸਰਕਾਰੀ ਨੌਕਰੀ ਦੇ ਵਿੱਚ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਨਿਭਾਈ ਹੈ, ਇਸੇ ਤਰ੍ਹਾਂ ਹੀ ਆਉਣ ਵਾਲਾ ਸਮਾਂ ਆਪਣੇ ਪਰਿਵਾਰ 'ਚ ਬੱਚਿਆਂ ਨਾਲ, ਰਿਸ਼ਤੇਦਾਰਾਂ ਨਾਲ ਉਸ ਤਰ੍ਹਾਂ ਖੁਸ਼ੀਆਂ ਭਰਿਆ ਜੀਵਨ ਪਰਮਾਤਮਾ ਇਹਨਾਂ ਦਾ ਲੈ ਕੇ ਆਵੇ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੇ ਲੰਬੀ ਉਮਰ ਬਖਸ਼ੇ। ਸੋ ਮੈਂ ਇਸ ਕਰਕੇ ਅੱਜ ਸਾਰੇ ਹੀ ਮੈਂ ਦੇਖ ਰਿਹਾ ਕਿ ਕਿੰਨੇ ਖੁਸ਼ ਨੇ ਬੱਚੇ, ਕਿ ਕਿਉਂਕਿ ਇਹ ਸਮਾਂ ਇੱਜ਼ਤ ਨਾਲ ਨੌਕਰੀ ਤਾਂ ਸਾਰੇ ਕਰਦੇ ਨੇ, ਕਿ ਜੋ ਕੋਈ ਇਨਸਾਨ ਵਧੀਆ ਇੱਜ਼ਤ ਨਾਲ ਇਮਾਨਦਾਰੀ ਨੌਕਰੀ ਕਰਕੇ ਆਪਣਾ ਉਹ ਸਮਾਂ ਬਿਤਾ ਕੇ ਜਾਂਦਾ ਤਾਂ ਇਹ ਤੋਂ ਵਧੀਆ ਕੋਈ ਟਾਈਮ ਨਹੀਂ ਹੁੰਦਾ। ਮੈਂ ਗੱਲ ਕਰ ਰਿਹਾ ਸੀ ਮੈਂ ਬਲਿੰਗ ਸਾਹਿਬ ਨਾਲ ਕਿ ਮੈਂ ਦੇਖੋ, ਹਰ ਮੁਲਾਜ਼ਮ ਆ ਸਮਾਂ ਉਡੀਕਦਾ ਹੈ ਕਿ ਸਾਡੇ ਪਿੱਛੇ, ਚਲੋ ਆਪਾਂ ਹੁਣ ਵੀਡੀਓ ਚੱਲ ਰਹੀ ਹੈ, ਮੈਂ ਗੱਲ ਤਾਂ ਕੀ ਕਰਨੀ ਕਰਨੀ ਸੀ।
ਉਹ ਸਾਰਾ ਸਟਾਫ ਮੇਰਾ ਪਿਆਰਾ। ਹੁਣ ਤਾਂ ਬੱਚੇ ਨੇ, ਪਹਿਲਾਂ ਤਾਂ ਚਲੋ ਸੀਗੇ ਅਸੀਂ ਸਾਰੇ ਰਿਟਾਇਰ ਹੋ ਗਏ, ਹੁਣ ਤਾਂ ਆਪਦੇ ਬੱਚੇ ਨੇ, ਬੱਚਿਆਂ ਵਾਂਗੂ ਰਹਿਣਾ। ਬਹੁਤ ਵਧੀਆ ਬੱਚਿਆਂ ਨੂੰ ਪੜ੍ਹਾਇਆ, ਸਿਖਾਇਆ ਸਿਖਾਇਆ ਵੀ ਸਾਰਾ ਕੁਝ, ਸਿੱਖਿਆ ਵੀ ਇਹਨਾਂ ਤੋਂ, ਕਿਉਂਕਿ ਪਹਿਲਾਂ ਆਪਦੇ ਹਾਂਜੀ, ਸਿੱਖਿਆ ਵੀ ਤੇ ਇਹਨਾਂ ਨੂੰ ਸਿਖਾਇਆ ਵੀ, ਸਾਰੀਆਂ ਗੱਲਾਂ ਦੱਸੀਆਂ ਵੀ ਵੀ ਭਾਈ ਐਂ ਕਰਕੇ ਤੁਸੀਂ ਆਪਦਾ ਜਿੰਨਾ ਵਧੀਆ ਰਹੋਗੇ, ਜਿੰਨਾ ਸਿੱਖੋਗੇ, ਕੰਮ ਕਰੋਗੇ, ਉਹਨੇ ਉਹਦੇ ਵਰਗੀ ਰੀਸ ਨਹੀਂ ਹੈਗੀ।
ਨਵੀਂ ਪੀੜ੍ਹੀ ਤੋਂ ਸਿੱਖਣਾ ਪੈਂਦਾ ਜੀ।
ਤੇ ਹੋਰ ਵਧੇ ਖੱਟੇ ਮਿੱਠੇ ਕਾ ਅਸੀਂ ਸੌਣ ਤਾਂ ਘਰੇ ਸੌਣ ਹੀ ਜਾਂਦੇ ਸੀਗੇ। ਇੱਥੇ ਸਾਰੇ ਦਿਨ ਤਾਂ ਸਾਰੇ ਪਰਿਵਾਰ ਵਾਂਗੂ ਸਾਰੇ ਦੀ ਇੱਕ ਦੂਜੇ ਨੂੰ ਸਾਰੀ ਬੌਂਡਿੰਗ ਬਹੁਤ ਅੱਛੀ ਸੀਗੀ। ਸਾਰੇ ਇੱਕ ਦੂਜੇ ਨੂੰ ਕਦੇ ਘੂਰਨਾ ਵੀ ਪੈ ਜਾਂਦਾ ਸੀ, ਕਦੇ ਪਿਆਰ ਵੀ ਕਰਨਾ ਪੈ ਜਾਂਦਾ ਸੀ। ਦੋਨੇ ਖੱਟੇ ਮਿੱਠੇ ਉਹ ਨੇ। ਮੈਂ ਜੇ ਕਿਸੇ ਨੇ ਵੀ ਕਿਸੇ ਨੇ ਕਿਸੇ ਨੂੰ ਕੋਈ ਉੱਚਾ ਨੀਵਾਂ ਬੋਲਿਆ ਹੋਵੇ, ਮੈਂ I am sorry, sorry ਮੰਗਦੀ ਹਾਂ ਸਾਰਿਆਂ ਨੂੰ, ਮਾਫ ਕਰੋ ਮੈਨੂੰ ਹੈ। ਜੇ ਕਿਸੇ ਨੇ ਮੇਰੇ ਲਈ ਕਿਸੇ ਲਈ ਉਹ ਹੈ ਤੇ ਮੈਂ ਆਪ ਨੂੰ ਮਾਫੀ ਉਹ ਮੰਗਦੀ ਹਾਂ ਜਾਂ ਮਾਫ ਕਰਦੀ ਹਾਂ ਆਪਦੇ ਆਪ ਸਾਰਿਆਂ ਨੂੰ। ਤੇ ਇਹ ਹੀ ਮੇਰੇ ਖਿੱਟੇ ਮਿੱਠੇ ਉਹ ਨੇ। ਪਿਆਰ ਨਾਲ ਰਹੋ, ਸਭ ਤੋਂ ਪਿਆਰ ਹੀ ਲੈ ਕੇ ਜਾਣਾ ਇੱਥੇ ਦੁਨੀਆ ਤੋਂ, ਹੋਰ ਕੁਛ ਨਹੀਂ ਲੈ ਕੇ ਜਾਣਾ। ਪਰਿਵਾਰ ਹੈ ਇੱਕ, ਇਹ ਜਿਹੜੀ ਜੌਬ ਹੈ ਇੱਕ ਪਰਿਵਾਰ ਹੈ।
ਇਹ ਪਰਿਵਾਰ ਤੋਂ ਬਿਨਾਂ ਇਹ ਨਹੀਂ ਚੱਲ ਸਕਦੀ। ਤੇ ਹੁਣ ਮੇਰੀ ਜਵਾਈ ਸਾਹਿਬ ਬੋਲਣਗੇ।
ਮੈਨੂੰ ਤਾਂ ਆਉਂਦਾ ਨਹੀਂ। ਹਾਂ।
ਹਾਂ।
ਹੁਣ ਤਾਂ ਬੋਲਣਾ ਪਊਗਾ ਬਈ।